ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਜਿਹੜਾ 2026 ਨਵਾਂ ਸਾਲ ਚੜ੍ਹ ਗਿਆ, ਸਾਰੇ ਜਿੰਨੇ ਵੀ ਲੋਕ ਸਾਨੂੰ ਦੇਖ ਰਹੇ ਨੇ, ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਮੈਂ ਵੀਰ ਨੂੰ ਕਹਿਣਾ ਕਿ ਉਹ ਵੀ ਨਵੇਂ ਸਾਲ ਦੀਆਂ ਮੁਬਾਰਕਾਂ ਦੇਵੇ ਸਾਰਿਆਂ ਨੂੰ।
ਨਵੇਂ ਸਾਲ ਦੀਆਂ ਸਾਰੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਹੁਣ ਅਸੀਂ ਜਿਹੜਾ ਲੰਡਨ ਆਈ ਤੇ ਜਿਹੜੀ ਆਤਿਸ਼ਬਾਜ਼ੀ ਹੈ ਉਹ ਦੇਖਣ ਆਏ ਸੀ, ਉਹ ਵੀ ਦੇਖੀ ਆ, ਉਹ ਵੀ ਤੁਹਾਨੂੰ ਨਾਲ ਲਾ ਕੇ ਦਿਖਾਉਂਦੇ ਆ। ਤੇ ਬਹੁਤ ਵੱਡੇ ਪੱਧਰ ਤੇ ਜਿਹੜੇ ਲੋਕ ਨੇ ਉਹਨਾਂ ਨੇ ਨਵਾਂ ਸਾਲ ਇੱਥੇ ਮਨਾਇਆ। ਹੁਣ ਤੁਹਾਨੂੰ ਮੈਂ ਪਿੱਛੇ ਤੇ ਅੱਗੇ ਦਿਖਾਉਣਾ ਕਿ ਵੱਡੇ ਪੱਧਰ ਤੇ ਲੋਕ ਇੱਥੇ ਆਏ ਹੋਏ ਨੇ। ਆਲੇ ਦੁਆਲੇ ਜਿਹੜੇ ਪਾਸੇ ਵੀ ਤੁਸੀਂ ਦੇਖੋਗੇ ਲੋਕ ਹੀ ਲੋਕ ਨਜ਼ਰ ਆ ਰਹੇ ਨੇ। ਹੁਣ ਅੱਗੇ ਜਾ ਕੇ ਜਿਹੜੀ ਤੁਹਾਨੂੰ ਲੰਡਨ ਆਈ ਹੈ ਉਹ ਵੀ ਦਿਖਾਉਂਦੇ ਆ। ਤੇ ਨਵਾਂ ਸਾਲ ਜਿਹੜਾ ਉਹ ਬਹੁਤ ਵਧੀਆ ਢੰਗ ਦੇ ਨਾਲ ਲੋਕ ਨੇ ਜਿਹੜਾ ਉਹ ਇੱਥੇ ਮਨਾਉਂਦੇ ਨੇ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਇੱਥੇ ਉਹ ਆ ਕੇ ਮਨੋਰੰਜਨ ਕਰਦੇ ਨੇ। ਹੁਣ ਅਸੀਂ ਤੁਹਾਨੂੰ ਅੱਗੇ ਜਾ ਕੇ ਜਿਹੜੀ ਲੰਡਨ ਆਈ ਆ ਉਹ ਦਿਖਾਉਂਦੇ ਆ। ਪੁਲਿਸ ਨੇ ਇੱਥੇ ਬੈਰੀਕੇਡਿੰਗ ਕੀਤੀ ਹੁੰਦੀ ਹੈ, ਕਈ ਥਾਵਾਂ ਤੇ ਟਿਕਟ ਵੀ ਲਾਈ ਹੁੰਦੀ ਹੈ, ਵੈਸੇ ਤਾਂ ਜਾਣ ਨਹੀਂ ਦਿੰਦੇ ਤੇ ਪਰ ਸਾਈਡਾਂ ਤੋਂ ਦਿਖ ਜਾਂਦੀ ਹੈ। ਤੇ ਪਰ ਅਸੀਂ ਫਿਰ ਵੀ ਇੱਕ ਵਧੀਆ ਥਾਂ ਤੇ ਪਹੁੰਚ ਕੇ ਆਤਿਸ਼ਬਾਜ਼ੀ ਦੀ ਜਿਹੜੀ ਵੀਡੀਓ ਹੈ ਉਹ ਲੈ ਲਈ। ਹੁਣ ਅੱਗੇ ਤੁਹਾਨੂੰ ਜਾ ਕੇ ਲੰਡਨ ਆਈ ਦਿਖਾਉਂਦੇ ਆ।
Dışarıda. Ya arkamda arkamda. Dışarıda. Arkamda beni tutuyordu. Bu şimdi nerede? Çay
They invaded the area. They invaded it.
Kızım sen çek, ben gene o tarafa gideyim, teyzeye bakayım bu kadın nerede? Ben seni ararım.
Huele a pólvora, ¿eh? Huele a pólvora, ¿eh?
ਹੁਣ ਉਹ ਜਿਹੜੀਆਂ ਤੁਸੀਂ ਸਾਹਮਣੇ ਅਲੱਗ-ਅਲੱਗ ਤਰ੍ਹਾਂ ਦੀਆਂ ਲਾਈਟਾਂ ਜਗਦੀਆਂ ਨਹੀਂ ਦਿਖਦੇ ਲੜੀਆਂ ਵਾਂਗ, ਉਹ ਲੰਡਨ ਆਈ ਹੈ। ਹੁਣ ਅਸੀਂ ਤੁਹਾਨੂੰ ਅੱਗੇ ਜਾ ਕੇ ਜਿਹੜਾ ਉੱਥੋਂ ਦਾ ਦ੍ਰਿਸ਼ ਹੈ ਜਿਹੜਾ ਉਹ ਦਿਖਾਉਂਦੇ ਆ। ਤੇ ਤੁਸੀਂ ਦੇਖ ਸਕਦੇ ਹੋ ਵੱਡੇ ਪੱਧਰ ਤੇ ਲੋਕ ਨੇ ਜਿਹੜੇ ਉਹ ਇੱਥੇ ਆਏ ਹੋਏ ਨੇ ਤੇ ਇੱਥੇ ਆ ਕੇ ਮਨੋਰੰਜਨ ਹੈ ਜਿਹੜਾ ਉਹ ਕਰ ਰਹੇ ਨੇ। ਆ ਦੇਖੋ ਤੁਸੀਂ, ਲੋਕ ਨੇ ਜਿਹੜੇ ਉਹ ਨੱਚ ਗਾ ਰਹੇ ਨੇ। ਨਾਚ ਪੇਸ਼ ਕਰ ਰਹੇ ਨੇ ਲੋਕ ਬਹੁਤ ਵਧੀਆ ਢੰਗ ਨਾਲ। ਤੇ ਹੁਣ ਅੱਗੇ ਜਾ ਕੇ ਜਿਹੜੀ ਲੰਡਨ ਆਈ ਆ ਉਹ ਦਿਖਾਉਂਦੇ ਆ ਤੁਹਾਨੂੰ। ਲੰਡਨ ਆਈ ਤੇ ਜਿਹੜਾ ਆਤਿਸ਼ਬਾਜ਼ੀ ਦੀਆਂ ਵੀਡੀਓ ਨਾਲ ਅਟੈਚ ਕਰ ਦਾਂਗੇ, ਉਹ ਵੀ ਦੇਖ ਲਿਓ। ਤੇ ਬਹੁਤ ਵਧੀਆ ਢੰਗ ਦੇ ਨਾਲ ਨਵਾਂ ਸਾਲ ਮਨਾਇਆ ਗਿਆ ਤੇ ਵੱਡੇ ਪੱਧਰ ਤੇ ਲੋਕ ਨੇ ਇੱਥੇ ਆਏ ਹੋਏ ਨੇ, ਪਰ ਅੱਗੇ ਸਿਕਿਉਰਿਟੀ ਲੱਗੀ ਹੋਈ ਹੈ, ਸ਼ਾਇਦ ਨਾ ਜਾਣ ਦੇਣ, ਦੇਖਦੇ ਹਾਂ। ਹਾਂ, ਅੱਗੇ ਸਿਕਿਉਰਿਟੀ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਲਾਲ ਜਿਹੇ ਕੱਪੜਿਆਂ ਦੇ ਵਿੱਚ ਅੱਗੇ ਸਿਕਿਉਰਿਟੀ ਆ, ਰਾਹ ਬੰਦ ਹੈ ਅੱਗੇ, ਤੇ ਇਸ ਕਰਕੇ ਜਿਹੜਾ ਅੱਗੇ ਤਾਂ ਨਹੀਂ ਜਾਣ ਦਿੰਦੇ, ਪਰ ਫਿਰ ਵੀ ਜਿਹੜੇ ਲੋਕ ਨੇ ਉਹ ਇੱਥੇ ਆ ਕੇ ਆਪਣਾ ਜਿਹੜਾ ਨਵਾਂ ਸਾਲ ਹੈ ਉਹ ਬਹੁਤ ਵਧੀਆ ਢੰਗ ਦੇ ਨਾਲ ਮਨਾਇਆ ਉਹਨਾਂ ਨੇ। ਤੇ ਆ ਤੁਸੀਂ ਜਿਹੜੀਆਂ ਬੋਟਾਂ ਨੇ ਉਹ ਵੀ ਚੱਲਦੀਆਂ ਜਿਹੜੀਆਂ ਦੇਖ ਸਕਦੇ ਹੋ। ਤੇ ਬਹੁਤ ਵਧੀਆ ਢੰਗ ਦੇ ਨਾਲ 2000 ਜਿਹੜਾ 26 ਆ ਉਹ ਲੋਕਾਂ ਨੇ ਉਹਦੀ ਸ਼ੁਰੂਆਤ ਕੀਤੀ ਆ। ਤੇ ਤੁਸੀਂ ਵੱਡੇ ਪੱਧਰ ਤੇ ਜਿਹੜੇ ਦੇਖ ਸਕਦੇ ਹੋ ਲੋਕ ਨੇ ਉਹ ਇੱਥੇ ਆਏ ਹੋਏ ਨੇ। ਬਹੁਤ ਵਧੀਆ ਢੰਗ ਦੇ ਨਾਲ ਸਾਰੇ ਮਨੋਰੰਜਨ ਕਰ ਰਹੇ ਨੇ ਤੇ ਤੁਸੀਂ ਦੇਖ ਸਕਦੇ ਹੋ ਸਾਰਾ ਮਾਹੌਲ। ਆਹ ਸਾਹਮਣੇ ਵੈਸਟਮਿਨਸਟਰ ਐਬੀ ਵਾਲਾ ਰਾਹ ਹੈ ਜਿਹੜਾ ਉਹ ਇਹ ਤੋਂ ਦੂਜੇ ਪਾਸੇ ਰਹਿ ਜਾਂਦਾ। ਸਾਹਮਣੇ ਜਿਹੜਾ ਮਿਊਜ਼ੀਅਮ ਆ, ਵਿਕਟੋਰੀਆ ਮਿਊਜ਼ੀਅਮ, ਉਹ ਤੇ ਹੋਰ ਜਿਹੜੀਆਂ ਲੰਡਨ ਦੀਆਂ ਵੱਡੀਆਂ ਬਿਲਡਿੰਗਾਂ ਨੇ ਇੱਧਰ ਉਹ ਨੇ। ਤੇ ਤੁਸੀਂ ਦੇਖ ਸਕਦੇ ਹੋ ਵੱਡੇ ਪੱਧਰ ਤੇ ਲੋਕਾਂ ਵੱਲੋਂ ਇੱਥੇ ਨਵਾਂ ਸਾਲ ਹੈ ਜਿਹੜਾ ਉਹ ਮਨਾਇਆ ਜਾ ਰਿਹਾ। ਲੋਕ ਨਾਚ ਪੇਸ਼ ਕਰ ਰਹੇ ਨੇ, ਬਹੁਤ ਵਧੀਆ ਢੰਗ ਦੇ ਨਾਲ ਨੱਚ ਰਹੇ ਨੇ। ਇੱਥੇ ਰੱਖ, ਵਾਹ ਵਾਹ ਵਾਹ, ਐਂ ਇੱਥੇ ਰੱਖ।
ਨੱਚ ਰਹੇ ਨੇ ਲੋਕ ਬਹੁਤ ਵਧੀਆ ਢੰਗ ਦੇ ਨਾਲ ਤੇ ਮਨੋਰੰਜਨ ਕਰ ਰਹੇ ਨੇ, ਸਾਡਾ ਵੀ ਮਨੋਰੰਜਨ ਕਰ ਰਹੇ ਨੇ ਨੱਚ ਨੱਚ ਕੇ। ਤੇ ਤੁਸੀਂ ਦੇਖ ਸਕਦੇ ਹੋ ਰੌਣਕ, ਆਲੇ ਦੁਆਲੇ ਬਹੁਤ ਜ਼ਿਆਦਾ ਰੌਣਕ ਹੈ। ਤੇ ਤੁਸੀਂ ਲੜੀਆਂ ਲੁੜੀਆਂ ਦੇਖ ਸਕਦੇ ਹੋ ਤੇ ਬਹੁਤ ਵਧੀਆ ਢੰਗ ਦੇ ਨਾਲ ਇੱਥੇ ਨਵਾਂ ਸਾਲ ਮਨਾ ਰਹੇ ਨੇ। ਸਾਰਿਆਂ ਨੂੰ ਨਵੇਂ ਸਾਲ ਦੀਆਂ। ਹੁਣ ਸਾਹਮਣੇ ਤੁਸੀਂ ਦੇਖ ਸਕਦੇ ਹੋ ਲੋਕ ਨੇ ਜਿਹੜੇ ਉਹ ਇਧਰੋਂ ਲੰਡਨ ਆਈ ਵੱਲੋਂ, ਲੰਡਨ ਬ੍ਰਿਜ ਵੱਲੋਂ ਵੱਡੇ ਪੱਧਰ ਤੇ ਆ ਰਹੇ ਨੇ। ਇਹ ਪੁਲ ਇਹਨਾਂ ਨੇ ਬੰਦ ਕਰਿਆ ਸੀ। ਸਾਹਮਣੇ ਜਿਹੜਾ ਲੰਡਨ ਆਈ ਹੈ ਉਹ ਤੁਸੀਂ ਆਰਾਮ ਨਾਲ ਦੇਖ ਸਕਦੇ ਹੋ। ਜੇ ਇਹਨਾਂ ਨੇ ਆਹ ਪੁਲ ਖੋਲ੍ਹਿਆ ਹੁੰਦਾ ਇਧਰੋਂ ਵੀ ਦਿਖਾ ਦਿੰਦੇ ਤੁਹਾਨੂੰ, ਪਰ ਇਹਨਾਂ ਨੇ ਨਾ ਰਾਹ ਬੰਦ ਕਰਿਆ ਹੋਇਆ ਸੀ। ਤੇ ਹੁਣ ਲੋਕ ਨੇ ਜਿਹੜੇ ਉਹ ਦੇਖ ਕੇ ਘਰੋਂ ਘਰੀ ਜਾ ਰਹੇ ਨੇ। ਇੱਧਰ ਇਹਨਾਂ ਨੇ ਆਹ ਲੋਹੇ ਦੀਆਂ ਕੰਧਾਂ ਨੇ ਜਿਹੜੀਆਂ ਉਹ ਕਰੀਆਂ ਹੋਈਆਂ ਸੀ ਤੇ ਇੰਨੇ ਹੀ ਤੇ ਤੁਹਾਨੂੰ ਦਿਖਾ ਦਿੰਦੇ। ਹੁਣ ਆਹ ਤੁਸੀਂ ਸਾਹਮਣੇ ਦੇਖ ਸਕਦੇ ਹੋ ਸਾਰਾ ਲੰਡਨ ਸ਼ਹਿਰ ਤੇ ਲੋਕ ਨੇ ਜਿਹੜੇ ਉਹ ਵੱਡੇ ਪੱਧਰ ਤੇ ਹੁਣ ਜਿਹੜੀ ਇੱਧਰੋਂ ਆਤਿਸ਼ਬਾਜ਼ੀ ਆ ਉਹ ਦੇਖ ਕੇ ਆਪੋ ਆਪਣੇ ਘਰੋਂ ਘਰੀ ਜਾ ਰਹੇ ਨੇ। ਇੱਧਰ ਵੈਸਟਮਿਨਸਟਰ ਐਬੀ ਆ, ਜਿਹੜੀ ਵਿਧਾਨ ਸਭਾ ਏ, ਜਿਹੜੀ ਲੋਕ ਸਭਾ ਏ ਇੰਗਲੈਂਡ ਦੀ, ਉਹ ਹੈ ਇੱਧਰ। ਤੇ ਦੂਜੇ ਪਾਸੇ ਇੱਧਰ ਲੰਡਨ ਬ੍ਰਿਜ ਆ ਜਾਂਦਾ। ਤੇ ਆ ਤੁਸੀਂ ਦੇਖ ਸਕਦੇ ਹੋ ਸਾਰਾ ਵਿਊ। ਤੇ ਐਵੇਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ YouTube channel Manjot Singh Goraya ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦੱਬ ਲਓ ਤੇ Facebook page ਸਰਦਾਰ Manjot Singh Goraya ਨੂੰ ਵੀ ਲਾਈਕ ਕਰ ਲਿਓ। ਤੇ ਐਵੇਂ ਦੀਆਂ ਹੋਰ ਵੀਡੀਓ ਤੁਹਾਨੂੰ ਦਿਖਾਉਂਦੇ ਰਵਾਂਗੇ। ਹੁਣ ਦੇਖ ਸਕਦੇ ਹੋ ਲੋਕ ਨੇ ਜਿਹੜੇ ਉਹ ਆਪੋ ਆਪਣੇ ਘਰੋਂ ਘਰੀ ਜਾ ਰਹੇ ਨੇ। ਤੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ, happy new year. ਤੇ ਹੁਣ ਤੁਸੀਂ ਦੇਖ ਸਕਦੇ ਹੋ ਲੋਕ ਨੇ ਜਿਹੜੇ ਆਪੋ ਆਪਣੇ ਘਰੋਂ ਘਰੀ ਜਾ ਰਹੇ ਨੇ। ਸਾਰਿਆਂ ਦਾ ਧੰਨਵਾਦ, ਸਤਿ ਸ੍ਰੀ ਅਕਾਲ।